ਮਲਾਰ ਮਹੱਲਾ ਪਹਿਲਾ। ਮਰਨ ਮੁਕਤ ਗਾਤ ਸਾਰ ਨਾ ਜਾਣੈ।
ਇਹ ਗਤ ਪਦ ਤੇ ਵਿਸਰਾਮ ਹੈ। ਮਰਨ ਮੁਕਤ ਗਤ ਸਾਰ ਨ ਜਾਣੈ।
ਕੰਠੇ ਬੈਠੀ ਗੁਰ ਸ਼ਬਦ ਪਛਾਨੈ। ਤੂੰ ਕੈਸੇ ਆੜ ਫਾਥੀ ਜਾਲ।
ਤੂੰ ਕੈਸੇ ਆੜ, ਇੱਥੇ ਵਿਸਰਾਮ, ਫਾਥੀ ਜਾਲ।
ਅਲਖ ਨਾ ਜਾਚੈ ਹਿਰਦੈ ਸੰਭਾਲ। ਰਹਾਉ।
ਅਲਖ ਨ ਜਾਚੈ, ਇੱਥੇ ਵਿਸਰਾਮ, ਹਿਰਦੈ ਸੰਭਾਲ।
ਏਕ ਜੀ ਕੈ ਜੀਆ ਖਾਹੀ, ਜਲ ਧਰਤੀ ਬੂਢੀ ਜਲ ਮਾਹੀ।
ਏਕ ਜੀਆ ਕਹਿ ਜੀਆ ਖਾਹੀ, ਜਲ ਧਰਤੀ ਬੂਡੀ ਜਲ ਮਾਹੀ। ਬੱਬੇ ਨਾਲ ਬੋਲਣਾ, ਬੂਡੀ ਜਲ ਮਾਹੀ।
ਸਰਬ ਜੀ ਕੀਏ ਪ੍ਰਾਨ ਪਾਤੀ ਪ੍ਰਤ ਪਾਨੀ, ਜਬ ਪਕੜੀ ਤਬ ਹੀ ਪਛਤਾਨੀ। ਜਬ ਗਲ ਫਾਸ।
ਸਰਬ ਜੀਅ ਕੀਏ ਪ੍ਰਤਪਾਨੀ। ਸਰਬ ਜੀਅ ਕੀਏ ਪ੍ਰਤਪਾਨੀ, ਜਬ ਪਕੜੀ ਤਬ ਹੀ ਪਛਤਾਨੀ।
ਸਰਬ ਜੀ ਕੀਏ ਪ੍ਰਤਪਾਨੀ, ਜਬ ਪਕੜੀ ਤਬ ਹੀ ਪਛਤਾਨੀ। ਜਬ ਗਲ ਫਾਸ ਪੜੀ ਆਤ ਭਾਰੀ, ਊਡ ਨ ਸਾਕੈ ਪੰਖ ਪਸਾਰੀ। ਰਸ ਚੂਕਹਿ ਚੂਗਹਿ ਮਨ ਮੁਖ ਗਾਵਾਰ।
ਰਸ ਚੂਗਹਿ ਮਨਮੁਖ ਗਾਵਾਰ।
ਫਾਥੀ ਛੂਟਹਿ ਗੁਣ ਗਿਆਨ ਵਿਚਾਰ। ਸਤਿਗੁਰ ਸੇਵ ਟੂਟੈ ਜਮ ਕਾਲ। ਹਿਰਦੈ ਸਾਚਾ ਸ਼ਬਦ ਸਮਾਲ। ਗੁਰਮਤਿ ਸਾਚੀ ਸ਼ਬਦ ਹੈ ਸਾਰ। ਹਰ ਕਾ ਨਾਮ ਰਖੈ ਉਰ ਧਾਰ। ਸੇ ਦੁਖ ਆਗੈ ਜੇ ਭੋਗ ਬਿਲਾਸੇ। ਨਾਨਕ ਮੁਕਤ ਨਹੀਂ ਬਿਨ ਨਾਵੈ ਸਾਚੇ।
ਮਲਾਰ ਮਹੱਲਾ ਤੀਜਾ ਅਸ਼ਟਪਦੀਆ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਮ ਹੋਵੈ ਤਾ ਸਤਿਗੁਰ ਪਾਈਐ, ਵਿਨ ਕਰਮੈ ਪਾਇਆ ਨ ਜਾਏ। ਸਤਿਗੁਰ ਮਿਲਿਆ ਕੰਚਨ ਹੋਈਐ, ਜਾਂ ਹਰ ਕੀ ਹੋਇ ਰਜਾਏ।
ਮਨ ਮੇਰੇ ਹਰ ਹਰ ਨਾਮ ਚਿਤ ਲਾਏ, ਸਤਿਗੁਰ ਤੇ ਹਰ ਪਾਈਐ ਸਾਚਾ, ਹਰ ਸਿਉ ਰਹੈ ਸਮਾਏ। ਰਹਾਉ। ਸਤਿਗੁਰ ਤੇ ਗਿਆਨ ਊਪਜੈ, ਤਾਂ ਇਹ ਸੰਸਾਰ ਜਾਏ।
ਤਾਂ ਇਹ ਸੰਸਾ ਜਾਏ।
ਤਾਂ ਇਹ ਸੰਸਾਰ ਜਾਏ। ਸਤਿਗੁਰ ਤੇ ਹਰ ਬੁਝੀਐ, ਗਰਭ ਜੋਨੀ ਨ ਪਾਏ।
ਗਰਭ ਜੋਨੀ ਨਹਿ ਪਾਏ, ਇਹ ਨੰਨਾ ਮੁਕਤਾ ਛਪਿਆ ਹੋਇਆ ਪਰ ਨਹਿ ਪਾਠ ਹੈ ਆਹੇ ਦੇ ਨਾਲ। ਗਰਭ ਜੋਨੀ ਨਹਿ ਪਾਏ।
ਸਤਿਗੁਰ ਤੇ ਹਰ ਬੁਝੀਐ, ਗਰਭ ਜੋਨੀ ਨਹਿ ਪਾਏ। ਗੁਰ ਪ੍ਰਸਾਦੀ ਜੀਵਤ ਮਰੈ, ਮਰ ਜੀਵੈ ਸ਼ਬਦ ਕਮਾਏ।
ਮਰ ਜੀਵੈ ਸ਼ਬਦ ਕਮਾਏ।
ਮੁਕਤ ਦੁਆਰਾ ਸੋਈ ਪਾਏ, ਜੇ ਵਿੱਚੋ ਆਪ ਗਵਾਏ। ਗੁਰ ਪ੍ਰਸਾਦੀ ਸਿਵ ਘਰ ਜੰਮੈ, ਵਿੱਚੋ ਸਕਤ ਗਵਾਏ। ਅਚਰ ਚਰੈ ਬਬੇਕ ਬੁੱਧ ਪਾਏ,
ਅਚਰ ਚਰੈ ਵਿਵੇਕ ਬੁੱਧ ਪਾਏ।
ਪੁਰਖੈ ਪੁਰਖ ਮਿਲਾਏ। ਧਾਤੁਰ ਬਾਜੀ ਸੰਸਾਰ ਅਚੇਤ ਹੈ,
ਧਾਤੁਰ ਬਾਜੀ ਸੰਸਾਰ ਅਚੇਤ ਹੈ।
ਚੱਲੈ ਮੂਲ ਗਵਾਏ। ਲਾਹਾ ਹਰ ਸਤ ਸੰਗਤ ਪਾਈਐ, ਕਰਮੀ ਪੱਲੇ ਪਾਏ। ਸਤਿਗੁਰ ਵੇਣ ਕਿਨੈ ਨ ਪਾਇਆ, ਮਨ ਵੇਖੋ ਹਿਰਦੈ ਵਿਚਾਰ। ਵਡ ਭਾਗੀ ਗੁਰ ਪਾਇਆ, ਭਵਜਲ ਉਤਰੇ ਪਾਰ। ਹਰ ਨਾਮ ਹਰ ਟੇਕ ਹੈ, ਹਰ ਹਰ ਨਾਮ ਆਧਾਰ। ਕਿਰਪਾ ਕਰਹੁ ਗੁਰ ਮਿਲਹੁ ਹਰ ਜੀਉ, ਪਾਵਹੁ ਪਾਵਹੁ ਮੋਖ ਦਵਾਰ। ਮਸਤਕ ਲਿਲਾਟ ਲਿਖਿਆ ਧੁਰ ਠਾਕੁਰ,
ਮਸਤਕ ਲਿਲਾਟ ਲਿਖਿਆ ਇੱਥੇ ਠਮਕ, ਧੁਰ ਠਾਕੁਰ ਇੱਥੇ ਵਿਸਰਾਮ ਹੈ।
ਮੇਟਣਾ ਨਾ ਜਾਏ। ਨਾਨਕ ਸੇ ਜਨ ਪੂਰਨ ਹੋਏ, ਜਿਨ ਹਰ ਭਾਣਾ ਪਾਏ।
ਜੇਨ ਹਰ ਭਾਣਾ ਭਾਇ।
ਮਲਾਰ ਮਹੱਲਾ ਤੀਜਾ। ਵੇਦ ਬਾਣੀ ਜਗ ਵਰਤਦਾ, ਤ੍ਰੈ ਗੁਣ ਕਰੇ ਵਿਚਾਰ। ਬਿਨ ਨਾਵੈ ਜਮ ਡੰਡ ਸਹੈ, ਮਰ ਜਨਮੈ ਵਾਰੋ ਵਾਰ। ਸਤਿਗੁਰ ਭੇਟੇ ਮੁਕਤ ਹੋਏ, ਪਾਏ ਮੋਖ ਦੁਆਰ। ਮਨ ਰੇ ਸਤਿਗੁਰ ਸੇਵ ਸਮਾਏ, ਵੱਡਾ ਭਾਗ ਗੁਰ ਪੂਰਾ ਪਾਇਆ। ਹਰ ਹਰ ਨਾਮ ਧਿਆਏ। ਰਹਾਉ। ਹਰ ਆਪਣੈ ਭਾਣੈ ਸ੍ਰਿਸ਼ਟ ਉਪਾਈ, ਹਰ ਆਪੇ ਦੇ ਆਧਾਰ।
ਹਰ ਆਪਣੈ ਭਾਣੈ ਮਨ ਨਿਰਮਲ ਕੀਆ, ਹਰ ਸਿਉ ਲਾਗਾ ਪਿਆਰ। ਹਰ ਕੈ ਭਾਣੈ ਸਤਿਗੁਰ ਭੇਟਿਆ, ਸਭ ਜਨਮ ਸਵਾਰਨ ਹਾਰ। ਵਾਹ ਵਾਹ ਬਾਣੀ ਸਤ ਹੈ, ਗੁਰਮੁਖ ਬੂਝੈ ਕੋਇ। ਵਾਹ ਵਾਹ ਕਰ ਪ੍ਰਭ ਸਾਲਾਹੀਐ, ਤਿਸ ਜੇਵਡ ਅਵਰ ਨਾ ਕੋਇ। ਆਪੇ ਬਖਸ਼ੇ ਮੇਲ ਲਏ, ਕਰਮ ਪ੍ਰਾਪਤ ਹੋਇ। ਸਾਚਾ ਸਾਹਿਬ ਮਾਹਰੋ, ਸਤਿਗੁਰ ਦੀਆ ਦਿਖਾਏ। ਅੰਮ੍ਰਿਤ ਵਰਖੈ ਮਨ ਸੰਤੋਖੀਐ।
ਅੰਮ੍ਰਿਤ ਵਰਸੈ ਮਨ ਸੰਤੋਖੀਐ।
ਅੰਮ੍ਰਿਤ ਵਰਸੈ ਮਨ ਸੰਤੋਖੀਐ, ਸਚ ਰਹੈ ਲਿਵ ਲਾਇ। ਹਰ ਕੈ ਨਾਇ ਸਦਾ ਹਰੀਆਵਲੀ, ਫਿਰ ਸੂਕੈ ਨਾ ਕੁਮਲਾਇ।
ਇਹ ਹਰਿਆਵਲੀ ਉਚਾਰਨ ਕਰਨਾ ਹੈ, ਹਰਿਆਵਲੀ ਨਹੀਂ ਕਹਿਣਾ। ਹਰ ਕੈ ਨਾਇ ਸਦਾ ਹਰਿਆਵਲੀ, ਫਿਰ ਸੁੱਕੈ ਨਾ ਕੁਮਲਾਏ।
ਹਰ ਕੈ ਨਾਇ ਸਦਾ ਹਰੀਆਵਲੀ, ਫਿਰ ਸੁੱਕੈ ਨਾ ਕੁਮਲਾਇ। ਬਿਨ ਸਤਿਗੁਰ ਕਿਨੈ ਨਾ ਪਾਇਓ, ਮਨ ਵੇਖੋ ਕੋ ਪਤਿਆਇ। ਹਰ ਕਿਰਪਾ ਤੇ ਸਤਿਗੁਰ ਪਾਈਐ, ਭੇਟੈ ਸਹਿਜ ਸੁਭਾਇ। ਮਨਮੁਖ ਭਰਮ ਭੁਲਾਇਆ, ਬਿਨ ਭਾਗਾ ਹਰ ਧਨ ਨਾ ਪਾਏ। ਤ੍ਰੈ ਗੁਣ ਸਭਾ ਧਾਤ ਹੈ।
ਤ੍ਰੈ ਗੁਣ ਸਭਾ ਧਾਤ ਹੈ।
ਤ੍ਰੈ ਗੁਣ ਸਭਾ ਧਾਤ ਹੈ, ਪੜ ਪੜ ਕਰਹਿ ਵਿਚਾਰ। ਮੁਕਤ ਕਦੇ ਨਾ ਹੋਵਈ, ਨਹਿ ਪਾਇਨ ਮੋਖ ਦਵਾਰ।
ਨਹੁ ਨਹੁ ਔਂਕੜ ਲੱਗਿਆ, ਨਹੁ ਪਾਇਨ ਮੋਖ ਦੁਆਰ।
ਨਹੁ ਪਾਇਨ ਮੋਖ ਦਵਾਰ, ਬਿਨ ਸਤਿਗੁਰ ਬੰਧਨ ਨਾ ਟੁੱਟਹੀ।
ਬਿਨ ਸਤਗੁਰ ਬੰਧਨ ਨਾ ਟੁੱਟਹੀ।
ਨਾਮ ਨਾ ਲੱਗੈ ਪਿਆਰ। ਪੜ ਪੜ ਪੰਡਤ ਮੋਨੀ ਥੱਕੇ, ਵੇਦਾਂ ਕਾ ਅਭਿਆਸ। ਹਰ ਨਾਮ ਚਿਤ ਨਾ ਆਵਈ, ਨਹਿ ਨਿਜ ਘਰ ਹੋਵੈ ਵਾਸ। ਜਮ ਕਾਲ ਸਿਰਹੁ ਨਾ ਉਤਰੈ।
ਜਮ ਕਾਲ ਸਿਰਹੁ ਨਾ ਉਤਰੈ।
ਜਮ ਕਾਲ ਸਿਰਹੁ ਨਾ ਉਤਰੈ, ਅੰਤਰ ਕਪਟ ਵਿਨਾਸ਼। ਹਰ ਨਾਵੈ ਨੋ ਸਭ ਕੋ ਪ੍ਰਤਾਪ ਦਾ, ਵਿਣ ਭਾਗਾਂ ਪਾਇਆ ਨਾ ਜਾਏ।
ਹਰ ਨਾਵੈ ਨੂੰ ਸਭ ਕੋ ਪ੍ਰਤਾਪ ਦਾ, ਇੱਥੇ ਵਿਸਰਾਮ। ਵਿਣ ਭਾਗਾਂ ਪਾਇਆ ਨਾ ਜਾਏ।
ਨਦਰ ਕਰੇ ਗੁਰ ਭੇਟੀਐ, ਹਰ ਨਾਮ ਵਸੈ ਮਨ ਆਏ। ਨਾਨਕ ਨਾਮੇ ਹੀ ਪਤ ਊਪਜੈ, ਹਰ ਸਿਉ ਰਹਾ ਸਮਾਏ।